ਬੀਜੇਪੀ ਨੂੰ ਮਿਲੀ ਇਤਿਹਾਸਕ ਜਿੱਤ ਅਤੇ ਸਪਸ਼ਟ ਬਹੁਮਤ ਤੋਂ ਬਾਅਦ ਵਿਰੋਧੀ ਦਲਾਂ ਦੇ ਲੀਡਰਾਂ ਵੱਲੋਂ ਅਸਤੀਫਿਆਂ ਦਾ ਦੌਰ ਜਾਰੀ ਹੈ। ਗੁਰਦਾਸਪੁਰ ਤੋਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਰੰਧਾਵਾ ਨੇ ਪ੍ਰਤਾਪ ਸਿੰਘ ਬਾਜਵਾ ਦੀ ਹਾਰ ਦੀ ਜ਼ਿੰਮੇਵਾਰੀ ਲੈਂਦਿਆਂ ਹੋਇਆਂ ਅਸਤੀਫਾ ਦੇ ਦਿੱਤਾ ਹੈ। ਕਾਂਗਰਸ ਪ੍ਰਧਾਨ ਸੋਨੀਆ ਗਾਂਧੀ ਅਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਨੂੰ ਉਹਨਾਂ ਆਪਣਾ ਅਸਤੀਫਾ ਦੇ ਦਿੱਤਾ ਹੈ। ਸੋ ਇੱਕ ਪਾਸੇ ਜਿਸ ਨੇਤਾ ਕੋਲੋਂ ਅਸਤੀਫੇ ਦੀ ਮੰਗ ਹੋ ਰਹੀ ਹੈ, ਉਸ ਨੂੰ ਖੁਦ ਅਸਤੀਫਾ ਭੇਜਿਆ ਗਿਆ ਹੈ। ਪ੍ਰਤਾਪ ਸਿੰਘ ਬਾਜਵਾ ਨੂੰ ਅਸਤੀਫਾ ਭੇਜਿਆ ਗਿਆ ਹੈ। ਗੁਰਦਾਸਪੁਰ ਤੋਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਰੰਧਾਵਾ ਨੇ ਪ੍ਰਤਾਪ ਸਿੰਘ ਬਾਜਵਾ ਦੀ ਹਾਰ ਦੀ ਜ਼ਿੰਮੇਵਾਰੀ ਲੈਂਦਿਆਂ ਹੋਇਆਂ ਅਸਤੀਫਾ ਦੇ ਦਿੱਤਾ ਹੈ। ਇਸ ਉੱਤੇ ਵਧੇਰੇ ਜਾਣਕਾਰੀ ਨਾਲ ਸਾਡੇ ਪੱਤਰਕਾਰ ਜੁੜੇ ਹੋਏ ਨੇ। ਯਾਦਵਿੰਦਰ, ਬੜੀ ਅਜੀਬ ਸਥਿਤੀ ਇਸ ਨੂੰ ਕਿਹਾ ਜਾ ਸਕਦਾ ਹੈ ਪੰਜਾਬ ਕਾਂਗਰਸ ਦੇ ਲਈ, ਕਿਉਂਕਿ ਜਿਸ ਨੂੰ ਅਸਤੀਫਾ ਸੌਂਪਿਆ ਹੈ ਆਪਣਾ ਸੁਖਵਿੰਦਰ ਸਿੰਘ ਰੰਧਾਵਾ ਨੇ, ਉਸ ਤੋਂ ਖੁਦ ਹੀ ਅਸਤੀਫਿਆਂ ਦੀ ਮੰਗ ਹੋ ਰਹੀ ਹੈ।
ਦੇਖੋ, ਦਰਅਸਲ ਸੁਖਜਿੰਦਰ ਸਿੰਘ ਰੰਧਾਵਾ ਦੀ ਇਹ ਬੜੀ ਡੂੰਘੀ ਪੋਲਿਟਿਕਸ ਹੈਗੀ। ਸੁਖਜਿੰਦਰ ਰੰਧਾਵਾ ਕੈਪਟਨ ਅਮਰਿੰਦਰ ਸਿੰਘ ਦੇ ਧੜੇ ਦੇ ਬਹੁਤ ਹੀ ਖਾਸ ਨਜ਼ਦੀਕੀ ਬੰਦੇ ਨੇ। ਦਰਅਸਲ ਇਹੀ ਇੱਕ ਜਿਹੜੀ ਵਾਰ-ਵਾਰ ਮੰਗ ਜਿਹੜੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਜਾਂ ਕਾਂਗਰਸ ਦੇ ਅੰਦਰ ਇਹ ਗੱਲਬਾਤ ਹੋ ਰਹੀ ਹੈ, ਇਹ ਇੱਕ ਪੋਲਿਟਿਕਸ ਖੇਡੀ ਜਾ ਰਹੀ ਹੈ ਕਿ ਸੁਖਜਿੰਦਰ ਰੰਧਾਵਾ ਜਦੋਂ ਰਿਜ਼ਾਈਨ ਕਰ ਰਹੇ ਨੇ ਤਾਂ ਉਹ ਸੰਕੇਤ ਦੇ ਰਹੇ ਨੇ ਬਾਜਵਾ ਨੂੰ ਕਿ ਤੁਸੀਂ ਰਿਜ਼ਾਈਨ ਕਰੋ। ਬੇਸਿਕਲੀ ਪੋਲਿਟਿਕਸ ਹੈ ਕਿ ਪ੍ਰਤਾਪ ਸਿੰਘ ਬਾਜਵਾ ਰਿਜ਼ਾਈਨ ਕਰਨ। ਸੁਖਜਿੰਦਰ ਰੰਧਾਵਾ ਨੇ ਬੜਾ ਸੰਕੇਤਕ ਰਿਜ਼ਾਈਨ ਕੀਤਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਜ਼ਿੰਮੇਵਾਰੀ ਲੈ ਕੇ ਕਰਨ, ਕਿਉਂਕਿ ਸੁਖਜਿੰਦਰ ਰੰਧਾਵਾ ਕੈਪਟਨ ਅਮਰਿੰਦਰ ਸਿੰਘ ਦੇ ਬਹੁਤ ਖਾਸਮ ਖਾਸ ਨੇ, ਨਜ਼ਦੀਕੀ ਨੇ। ਜਦੋਂ ਕੈਪਟਨ ਅਮਰਿੰਦਰ ਸਿੰਘ ਜਿੱਤੇ, ਉਦੋਂ ਜਿਹੜੇ ਵੀ ਇਹ ਗੁਰਦਾਸਪੁਰ ਦੇ ਤਮਾਮ ਲੀਡਰ ਸੀ, ਸੁਖਜਿੰਦਰ ਰੰਧਾਵਾ ਇਹ ਕੈਪਟਨ ਅਮਰਿੰਦਰ ਦੀ ਖੁਸ਼ੀ ਸ਼ਾਮਲ ਸੀ, ਪ੍ਰਤਾਪ ਸਿੰਘ ਬਾਜਵਾ ਦੇ ਦੁੱਖ 'ਚ ਸ਼ਾਮਲ ਨਹੀਂ ਸੀ। ਇਸ ਕਰਕੇ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਜਾਂ ਕੈਪਟਨ ਗਰੁੱਪ ਵੱਲੋਂ ਇਹ ਪੋਲਿਟਿਕਸ ਖੇਡੀ ਜਾ ਰਹੀ ਹੈ। ਜਦੋਂ ਸੁਖਜਿੰਦਰ ਸਿੰਘ ਰੰਧਾਵਾ ਰਿਜ਼ਾਈਨ ਕਰਦੇ ਨੇ ਤਾਂ ਬੇਸਿਕਲੀ ਉਹ ਰਾਜਨੀਤੀ ਦੀ ਭਾਸ਼ਾ ਦੇ ਅੰਦਰ ਕੈਪਟਨ ਪ੍ਰਤਾਪ ਸਿੰਘ ਬਾਜਵਾ ਨੂੰ ਕਹਿ ਰਹੇ ਨੇ ਕਿ ਉਹ ਰਿਜ਼ਾਈਨ ਕਰਨ। ਇਹ ਰਾਜਨੀਤੀ ਦੀ ਬੋਲੀ ਹੁੰਦੀ ਹੈ, ਰਾਜਨੀਤੀ ਦੀ ਇੱਕ ਆਪਣੀ ਭਾਸ਼ਾ ਹੁੰਦੀ ਹੈ ਜਿਹਦੇ ਜ਼ਰੀਏ ਰਾਜਨੀਤਿਕ ਲੀਡਰ ਇੱਕ ਸੰਕੇਤ ਦਿੰਦਾ ਵੀ ਰਿਜ਼ਾਈਨ ਮੈਂ ਨਹੀਂ ਕਰਨਾ, ਮੇਰਾ ਰਿਜ਼ਾਈਨ ਇੱਕ ਸੰਕੇਤਕ ਹੈ, ਰਿਜ਼ਾਈਨ ਤੁਹਾਨੂੰ ਕਰਨਾ ਚਾਹੀਦਾ।
ਜੀ ਯਾਦਵਿੰਦਰ, ਇਸ ਨਾਲ ਇਹ ਵੀ ਕਿਹਾ ਜਾ ਸਕਦਾ ਹੈ ਜੋ ਪੰਜਾਬ ਕਾਂਗਰਸ ਦੀ ਬੁਰੀ ਹਾਲਤ ਹੈ ਪੂਰੇ ਪੰਜਾਬ ਦੇ ਵਿੱਚ, ਜੋ ਧੜੇਬੰਦੀ ਹੈ, ਉਹ ਇੱਕ ਵਾਰ ਫਿਰ ਤੋਂ ਜਗ ਜ਼ਾਹਰ ਖੁਦ ਹੀ ਕਾਂਗਰਸ ਨੇ ਕਰ ਦਿੱਤੀ ਹੈ।
ਦੇਖੋ, ਧੜੇਬੰਦੀ ਕਾਂਗਰਸ 'ਚ ਕਦੇ ਵੀ ਨਹੀਂ ਖਤਮ ਹੋਈ। ਜਦੋਂ ਤੋਂ ਪਿਛਲੇ ਅਸੀਂ ਘੱਟੋ ਘੱਟ 2-3 ਦਹਾਕਿਆਂ ਦੀ ਰਾਜਨੀਤੀ ਦੇਖੀਏ ਕਾਂਗਰਸ ਦੀ, ਤਾਂ ਲਗਾਤਾਰ ਧੜੇਬੰਦੀ ਕਾਂਗਰਸ 'ਚ ਬਣੀ ਰਹੀ ਹੈ। ਪਰ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੇ ਧੜੇ ਨੂੰ ਹੁਣ ਅਹਿਸਾਸ ਹੋਇਆ, ਕੈਪਟਨ ਅਮਰਿੰਦਰ ਸਿੰਘ ਨੂੰ ਵੀ 2012 ਦੀਆਂ ਚੋਣਾਂ ਹਾਰਨ ਤੋਂ ਬਾਅਦ ਇੱਕ ਮਜ਼ਬੂਤੀ ਦੇ ਤੌਰ ਤੇ ਉੱਭਰੇ ਨੇ। ਉਹਨਾਂ ਨੂੰ ਪਤਾ ਕਿ ਪੰਜਾਬ ਕਾਂਗਰਸ ਦੀ ਸੈਂਟਰ ਦਾ ਉਹਨਾਂ ਨੇ ਦਾ ਕਾਂਗਰਸ ਦਾ ਸੈਂਟਰ ਉਹ ਹੋਣਗੇ। ਸੈਂਟਰ ਦੇ ਆਲੇ ਦੁਆਲੇ ਕਿਵੇਂ ਇੱਕ ਤਾਣਾ ਬਾਣਾ ਬੁਣਿਆ ਜਾਵੇ, ਕਿਵੇਂ 2017 ਦੇ ਲਈ ਇੱਕ ਮਾਹੌਲ ਤਿਆਰ ਕੀਤਾ ਜਾਵੇ ਹੁਣੇ ਤੋਂ, ਕਿਉਂਕਿ ਪਿਛਲੀ ਹਾਰ ਇਸ ਕਰਕੇ ਹੋਈ ਕਿ ਮਿਹਨਤ ਨਹੀਂ ਕੀਤੀ। ਹੁਣ ਕਾਂਗਰਸ ਨੂੰ ਵੀ ਪਤਾ ਕਿ ਅਗਰ ਉਹ ਲੜਾਈ 2017 ਦੀ ਸ਼ੁਰੂ ਕਰਨੀ ਹੈ ਤਾਂ ਉਹ ਲੜਾਈ ਹੁਣੇ ਸ਼ੁਰੂ ਕੀਤੀ ਜਾਵੇ। ਇਸੇ ਲਈ ਇਸ ਤਰ੍ਹਾਂ ਦੀ ਰਾਜਨੀਤੀ ਹੋ ਰਹੀ ਹੈ।
ਯਾਦਵਿੰਦਰ, ਜਿਸ ਤਰ੍ਹਾਂ ਦੀ ਸਥਿਤੀ ਹੁਣ ਪੰਜਾਬ ਦੇ ਵਿੱਚ ਕਾਂਗਰਸ ਦੀ ਬਣੀ ਹੋਈ ਹੈ, ਉਸ ਨੂੰ ਵੇਖ ਕੇ ਕਿਹਾ ਜਾ ਸਕਦਾ ਹੈ ਜੇਕਰ ਨੈਤਿਕਤਾ ਦੇ ਆਧਾਰ ਦੇ ਉੱਤੇ ਪ੍ਰਤਾਪ ਸਿੰਘ ਬਾਜਵਾ ਆਪਣਾ ਅਸਤੀਫਾ ਦੇ ਦਿੰਦੇ ਨੇ ਤਾਂ ਰਾਹ ਪੱਧਰਾ ਹੋ ਚੁੱਕਾ ਹੈ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਲਈ ਇਸ ਅਹੁਦੇ ਨੂੰ ਸੰਭਾਲਣ ਲਈ।
ਦੇਖੋ, ਆਉਣ ਵਾਲੇ ਦਿਨਾਂ ਦੇ ਅੰਦਰ ਬਹੁਤ ਸਾਰੀਆਂ ਡਿਵੈਲਪਮੈਂਟਸ ਹੋਣਗੀਆਂ ਕਾਂਗਰਸ ਦੇ ਅੰਦਰ, ਕਿਉਂਕਿ ਜਿਸ ਤਰ੍ਹਾਂ ਤੁਸੀਂ ਦੇਖੋਗੇ 44 ਐਮਪੀ ਜਿੱਤ ਕੇ ਆਏ ਨੇ ਕਾਂਗਰਸ ਵਿੱਚ, ਅਗਰ ਸਭ ਤੋਂ ਸੀਨੀਅਰ ਬੀਜੇਪੀ ਦੇ ਕਿਸੇ ਲੀਡਰ ਨੂੰ ਹਰਾਇਆ ਤਾਂ ਉਹ ਕੈਪਟਨ ਅਮਰਿੰਦਰ ਸਿੰਘ ਨੇ। ਔਰ ਜੇ ਸੀਨੀਅਰ ਲੀਡਰਾਂ ਦੀ ਲਿਸਟ ਦੇਖੀਏ ਅਸੀਂ, ਸਿਰਫ ਕਮਲਨਾਥ ਨੇ ਜਿਹੜੇ ਜਿੱਤ ਕੇ ਆਏ ਨੇ CWC ਦੇ ਅੰਦਰ ਵੀ, ਕਾਂਗਰਸ ਵਰਕਿੰਗ ਕਮੇਟੀ ਦੇ ਅੰਦਰ ਵੀ। ਤਾਂ ਕਾਂਗਰਸ ਦੇ ਅੰਦਰ ਕੈਪਟਨ ਦਾ ਕੱਦ ਬਹੁਤ ਵੱਧ ਚੁੱਕਿਆ ਗਾ। ਸੋਨੀਆ ਗਾਂਧੀ ਦੇ ਉਹ ਬਹੁਤ ਨਜ਼ਦੀਕ ਪਹਿਲਾਂ ਵੀ ਸੀ, ਹੋਰ ਜਾ ਚੁੱਕੇ ਨੇ। ਇਸ ਕਰਕੇ ਇਸ ਤਰ੍ਹਾਂ ਦੀਆਂ ਡਿਵੈਲਪਮੈਂਟ ਹੋਣਗੀਆਂ, ਪਰ ਕੈਪਟਨ ਅਮਰਿੰਦਰ ਸਿੰਘ ਦੀ ਕੋਸ਼ਿਸ਼ ਰਹੂ, ਮੈਨੂੰ ਇਹ ਲੱਗਦਾ ਕਿ ਇੱਕ ਡੰਮੀ ਜਿਹੜਾ ਪ੍ਰੈਜ਼ੀਡੈਂਟ ਉਹ ਲਿਆਂਦਾ ਜਾਵੇ, ਕਿਉਂਕਿ ਆਪ ਉਹ ਪਿੱਛੇ ਰਹਿ ਕੇ ਕੰਮ ਕਰਨਗੇ। ਇੱਕ ਕੈਪਟਨ ਦੇ ਧੜੇ ਦਾ ਕੋਈ ਬੰਦਾ, ਸੁਨੀਲ ਜਾਖੜ ਹੋ ਸਕਦੇ ਨੇ, ਕੋਈ ਵੀ ਹੋ ਸਕਦਾ ਉਹ, ਜਿਹਨੂੰ ਐਜ਼ ਏ ਪ੍ਰੈਜ਼ੀਡੈਂਟ ਕਾਂਗਰਸ ਦਾ ਬਣਾਇਆ ਜਾਵੇ ਤੇ ਉਹ ਕਾਂਗਰਸ ਚਲਾਉਣ, ਕੈਪਟਨ ਅਮਰਿੰਦਰ ਸਿੰਘ ਪੂਰਾ ਉਸ ਤੇ ਧਿਆਨ ਰੱਖਣ ਔਰ ਆਉਣ ਵਾਲੇ ਜਦੋਂ 17 ਦੀਆਂ ਚੋਣਾਂ ਦੇ ਨੇੜੇ ਉਸ ਤਰ੍ਹਾਂ ਦੀ ਭੂਮਿਕਾ ਦੇ ਅੰਦਰ ਆਉਣ ਜਿਸ ਤਰ੍ਹਾਂ ਦੀ ਭੂਮਿਕਾ ਉਹ 2012 ਚ ਆਏ।
ਜੀ ਧੰਨਵਾਦ ਯਾਦਵਿੰਦਰ ਇਸ ਪੂਰੀ ਜਾਣਕਾਰੀ ਦੇ ਲਈ। ਸੋ ਅਸਤੀਫਿਆਂ ਦਾ ਦੌਰ ਜਾਰੀ ਹੈ। ਗੁਰਦਾਸਪੁਰ ਤੋਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਰੰਧਾਵਾ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਆਪਣੀ ਹਾਰ ਦੀ ਜ਼ਿੰਮੇਵਾਰੀ ਲੈਂਦਿਆਂ ਹੋਇਆਂ, ਉਹਨਾਂ ਦੀ ਹਾਰ ਦੀ ਜ਼ਿੰਮੇਵਾਰੀ ਲੈਂਦਿਆਂ ਹੋਇਆਂ ਅਸਤੀਫਾ ਸੌਂਪ ਦਿੱਤਾ ਤੇ ਕਿਤੇ ਨਾ ਕਿਤੇ ਸੰਕੇਤਕ ਅਸਤੀਫਾ ਹੈ, ਕਿਉਂਕਿ ਦਰਅਸਲ ਕੈਪਟਨ ਧੜਾ ਖੁਦ ਮੰਗ ਕਰ ਰਿਹਾ ਕਿ ਪ੍ਰਤਾਪ ਸਿੰਘ ਬਾਜਵਾ ਅਸਤੀਫਾ ਦੇਣ ਅਤੇ ਇਸੇ ਸੰਕੇਤਕ ਅਸਤੀਫੇ ਤੋਂ ਦਰਅਸਲ ਸੁਖਜਿੰਦਰ ਸਿੰਘ ਰੰਧਾਵਾ ਨੇ ਮੰਗ ਕੀਤੀ ਹੈ ਪ੍ਰਤਾਪ ਸਿੰਘ ਬਾਜਵਾ ਦੇ ਅਸਤੀਫੇ ਦੀ।